ਗਲਤੀ ਹੋਈ ਗੁਨਾਹਾਂ ਵਰਗੀ, ਆਦਤ ਉਹਦੀ ਸਾਹਾਂ ਵਰਗੀ। ਗਲਤੀ ਹੋਈ ਗੁਨਾਹਾਂ ਵਰਗੀ, ਆਦਤ ਉਹਦੀ ਸਾਹਾਂ ਵਰਗੀ। ਬਖਸ਼ ਦਈਂ ਤੂੰ ਮੈਨੂੰ ਰੱਬਾ, ਬਖਸ਼ ਦਈਂ ਤੂੰ ਮੈਨੂੰ ਰੱਬਾ, ਉਹਦੀ ਆਦਤ ਚਾਵਾਂ ਵਰਗੀ। ਰਾਹ ਉਹਦੇ ਵੱਲ ਬੈਠ ਕੇ ਝਾਕਾਂ, ਰਾਹ ਉਹਦੇ ਵੱਲ ਬੈਠ ਕੇ ਝਾਕਾਂ, ਉਹਨੂੰ ਦਿਲ ਦੀ ਗੱਲ ਮੈਂ ਆਖਾਂ, ਉਹਨੂੰ ਦਿਲ ਦੀ ਗੱਲ ਮੈਂ ਆਖਾਂ। ਬਣ ਕੇ ਨਾ ਮਜਬੂਰੀ ਰਹਿ ਜੇ, ਸਾਡੇ ਵਿੱਚ ਨਾ ਦੂਰੀ ਰਹਿ ਜੇ। ਬਣ ਕੇ ਨਾ ਮਜਬੂਰੀ ਰਹਿ ਜੇ, ਸਾਡੇ ਵਿੱਚ ਨਾ ਦੂਰੀ ਰਹਿ ਜੇ। ਕਹਿ ਦੇਵਾਂ ਮੈਂ ਸਾਰਾ ਕੁਝ ਹੀ, ਕਹਿ ਦੇਵਾਂ ਮੈਂ ਸਾਰਾ ਕੁਝ ਹੀ, ਗੱਲ ਨਾ ਕੋਈ ਅਧੂਰੀ ਰਹਿ ਜੇ। ਰੋਕ ਲਵਾਂ, ਰੋਕ ਲਵਾਂ ਉਹਨੂੰ ਮਾਰ ਕੇ ਹਾਕਾਂ, ਉਹਨੂੰ ਦਿਲ ਦੀ ਗੱਲ ਮੈਂ ਆਖਾਂ, ਉਹਨੂੰ ਦਿਲ ਦੀ ਗੱਲ ਮੈਂ ਆਖਾਂ। ਮੌਸਮ ਵੀ ਰੰਗੀਨ ਹੋ ਗਿਆ, ਵਿੱਚ ਖਿਆਲਾਂ ਲੀਨ ਹੋ ਗਿਆ। ਮੌਸਮ ਵੀ ਰੰਗੀਨ ਹੋ ਗਿਆ, ਵਿੱਚ ਖਿਆਲਾਂ ਲੀਨ ਹੋ ਗਿਆ। ਲੱਗ ਗਈ ਆ ਕੇ ਦਿਲ ਦੇ ਉੱਤੇ, ਮਸਲਾ ਵੀ ਸੰਗੀਨ ਹੋ ਗਿਆ। ਘੇਰ ਲਿਆ ਹੈ, ਘੇਰ ਲਿਆ ਹੈ ਹੁਣ ਜਜ਼ਬਾਤਾਂ, ਉਹਨੂੰ ਗੱਲ ਮੈਂ ਦਿਲ ਦੀ ਆਖਾਂ, ਉਹਨੂੰ ਗੱਲ ਮੈਂ ਦਿਲ ਦੀ ਆਖਾਂ। ਅੱਧ ਵਿਚਾਲੇ ਟੁੱਟ ਨਾ ਜਾਵਣ, ਹੱਥਾਂ ਚੋਂ ਹੱਥ ਸੁੱਟ ਨਾ ਜਾਵਣ। ਅੱਧ ਵਿਚਾਲੇ ਟੁੱਟ ਨਾ ਜਾਵਣ, ਹੱਥਾਂ ਚੋਂ ਹੱਥ ਛੁੱਟ ਨਾ ਜਾਵਣ। ਰਾਜੂ ਜੋ ਨੇ ਸੁਪਨੇ ਵੇਖੇ, ਰਾਜੂ ਜੋ ਨੇ ਸੁਪਨੇ ਵੇਖੇ, ਡਰ ਲੱਗਦਾ ਕਿਤੇ ਟੁੱਟ ਨਾ ਜਾਵਣ। ਬਣ ਕੇ ਕਾਲੀਆਂ, ਬਣ ਕੇ ਕਾਲੀਆਂ ਕਹਿਰ ਦੀਆਂ ਰਾਤਾਂ, ਉਹਨੂੰ ਦਿਲ ਦੀ ਗੱਲ ਮੈਂ ਆਖਾਂ, ਉਹਨੂੰ ਦਿਲ ਦੀ ਗੱਲ ਮੈਂ ਆਖਾਂ।